ਸੋ O T T platform ਦੀ ਗੱਲ ਕਰ ਲੈਂਦੇ ਹਾਂ। O T T platform ਤੇ ਫਿਲਮ ਜਿਹੜੀ Daana Paani ਹੈ, ਉਹ ਤੁਸੀਂ ਦੇਖ ਸਕਦੇ ਹੋ। ਜਿੰਮੀ ਸ਼ੇਰਗਿੱਲ ਤੇ simichahal ਦੀ ਫਿਲਮ ਹੈ, ਕਿਉਂਕਿ ਇਹਨਾਂ ਦੀ ਇਸ ਫਿਲਮ ਨੇ ਬਹੁਤ ਅੱਛਾ ਰਿਸਪੌਂਸ ਜਿਹੜਾ ਖੱਟਿਆ ਸੀ, ਕਿਉਂਕਿ ਜਦੋਂ ਕੋਈ ਜਿੰਮੀ ਸ਼ੇਰਗਿੱਲ ਦੀ ਫਿਲਮ ਹੋਵੇ, ਉਸ ਨੂੰ ਚੰਗਾ ਰਿਸਪੌਂਸ ਨਾ ਮਿਲੇ, ਇਹ ਪੋਸੀਬਲ ਹੀ ਨਹੀਂ ਹੈ, ਕਿਉਂਕਿ ਜਿੰਮੀ ਨੂੰ ਹਮੇਸ਼ਾ ਅਸੀਂ ਵੱਡੇ ਪਰਦੇ ਤੇ ਮਿਸ ਕਰਦੇ ਹਾਂ। ਸੋ ਦੋ ਹਜ਼ਾਰ ਅਠਾਰਾਂ ਦੇ ਵਿੱਚ ਇਹ ਫੈਮਿਲੀ ਪਿਕਚਰ ਜਿਹੜੀ ਹੈ ਸਿਨੇਮਾ ਘਰਾਂ ਦੇ ਵਿੱਚ Release ਹੋਈ ਸੀਗੀ, ਲੇਕਿਨ ਅਗਰ ਉਸ ਸਮੇਂ ਕਿਸੇ ਦੀ ਵੀ ਮਿਸ ਹੋਈ ਹੋਵੇ ਤਾਂ ਤੁਸੀਂ ਹੁਣ Chaupal O T T platform ਤੇ ਦੇਖ ਸਕਦੇ ਹੋ, ਲੇਕਿਨ ਉਹਦੇ ਲਈ ਤੁਹਾਨੂੰ ਸਬਸਕ੍ਰਿਪਸ਼ਨ ਲੈਣੀ ਪਊਗੀ, ਕਿਉਂਕਿ O T T ਬਹੁਤ ਸਾਰੇ O T T platforms ਇੱਦਾਂ ਦੇ ਨੇ ਜਿਹੜੇ ਫ੍ਰੀ ਆਫ ਕਾਸਟ ਫਿਲਮਾਂ ਜਿਹੜੀਆਂ ਪ੍ਰੋਵਾਈਡ ਕਰਦੇ ਨੇ ਤਾਂ ਕਿ ਲੋਕ ਆਪਣੇ ਘਰਾਂ 'ਚ ਬੈਠ ਕੇ ਆਰਾਮ ਨਾਲ ਦੇਖ ਸਕਣ। ਲੇਕਿਨ ਕੁਝ ਪਲੇਟਫਾਰਮਸ 'ਤੇ ਤੁਹਾਡੀਆਂ ਸਿਲੈਕਟਿਵ, ਤੁਹਾਡੀਆਂ ਪਰਸਨਲ ਫੇਵਰੇਟ ਫਿਲਮਸ ਹੁੰਦੀਆਂ ਨੇ ਜਿਨ੍ਹਾਂ ਨੂੰ ਤੁਸੀਂ ਸਬਸਕ੍ਰਾਈਬ ਕਰਕੇ ਦੇਖਦੇ ਹੋ। ਸੋ ਇਹਦੀ ਵੀ ਤੁਹਾਨੂੰ ਸਬਸਕ੍ਰਿਪਸ਼ਨ ਲੈਣੀ ਪਊਗੀ, ਕਿਉਂਕਿ ਪੰਜਾਬੀ ਫਿਲਮਾਂ ਜਿਹੜੀਆਂ ਨੇ ਕਾਫੀ ਲੇਟੈਸਟ ਵੀ ਇਸ 'ਤੇ ਆ ਚੁੱਕੀਆਂ ਨੇ, ਲੇਕਿਨ ਉਹਦੇ ਲਈ ਤੁਹਾਨੂੰ ਥੋੜ੍ਹੇ ਬਹੁਤ ਪੈਸੇ ਖਰਚਣੇ ਪੈਣਗੇ, ਜਿਸ ਤੋਂ ਬਾਅਦ ਤੁਸੀਂ ਸਿਰਫ ਇੱਕ ਫਿਲਮ ਦੇ ਲਈ ਨਹੀਂ ਬਲਕਿ ਤੁਸੀਂ ਉਸ O T T platform 'ਤੇ ਹੋਰ ਵੀ ਬਹੁਤ ਕੁਝ ਦੇਖ ਸਕਦੇ ਹੋ। ਸੋ ਫਿਲਹਾਲ ਦੇ ਲਈ ਤੁਹਾਨੂੰ ਦੱਸ ਦਿੰਦੇ ਕਿ Daana Paani ਫੈਮਿਲੀ ਪਿਕਚਰ ਹੈ, ਇੱਕ ਪਿਆਰਾ ਜਿਹਾ ਰੋਮਾਂਟਿਕ ਕਪਲ ਇਸ ਦੇ ਵਿੱਚ ਤੁਹਾਨੂੰ ਨਜ਼ਰ ਆਏਗਾ, ਰੋਮਾਂਟਿਕ ਲਵ ਸਟੋਰੀ ਜਿਹੜੀ ਉਹ ਨਜ਼ਰ ਆਏਗੀ ਔਰ ਕਿਤੇ ਨਾ ਕਿਤੇ ਤੁਹਾਨੂੰ ਫਿਲਮ ਮੈਸੇਜ ਵੀ ਦੇ ਕੇ ਜਾਏਗੀ, ਕਿਉਂਕਿ ਚਾਹੇ ਉਹ ਪੰਜਾਬੀ ਫਿਲਮ ਹੋਵੇ, ਚਾਹੇ ਉਹ ਬਾਲੀਵੁੱਡ ਫਿਲਮ ਹੋਵੇ, ਚਾਹੇ ਕੋਈ ਵੀ ਫਿਲਮ ਹੋਵੇ, ਤੁਹਾਨੂੰ ਲਾਸਟ 'ਤੇ ਕੋਈ ਨਾ ਕੋਈ ਛੋਟਾ ਜਿਹਾ ਸੁਨੇਹਾ ਜ਼ਰੂਰ ਦੇ ਕੇ ਜਾਂਦੀ, ਕਿਉਂਕਿ ਬਹੁਤ ਜ਼ਰੂਰੀ ਹੈ। ਸਿਰਫ ਐਂਟਰਟੇਨਮੈਂਟ ਹੀ ਨਹੀਂ, ਇਨਫੋਟੇਨਮੈਂਟ ਹੋਣਾ ਜ਼ਰੂਰੀ ਹੈ। ਅਗਰ ਇਨਫੋਰਮੇਸ਼ਨ ਨਾਲ ਨਾਲ ਮਿਲ ਰਹੀ ਹੈ, that means ਕਿ film is super successful. ਸੋ ਇਹ ਉਹ ਫਿਲਮਾਂ ਨੇ ਜਿਹੜੀਆਂ ਵਾਕਈ ਅਸੀਂ ਦੇਖਦੇ ਹਾਂ ਤੇ ਕਹਿੰਦੇ ਹਾਂ ਕਿ ਇੱਦਾਂ ਦੀਆਂ ਪਿਕਚਰਸ ਹਜੇ ਵੀ ਆਉਣੀਆਂ ਚਾਹੀਦੀਆਂ ਨੇ। ਸੋ Daana Paani ਉਹਨਾਂ ਦੇ ਵਿੱਚੋਂ ਇੱਕ ਫਿਲਮ ਆ। Daana Paani ਨਾਮ ਹੀ ਬੜਾ ਆਪਣੇ ਆਪ ਦੇ ਵਿੱਚ ਪਿਆਰਾ ਹੈ। ਸੋ ਇਹ ਫਿਲਮ ਤੁਸੀਂ ਹੁਣ Chaupal 'ਤੇ ਦੇਖ ਸਕਦੇ ਹੋ। ਤੇ ਇਸ ਤੋਂ ਇਲਾਵਾ ਅਗਰ ਗੱਲ ਕਰੀਏ, ਜਿੰਮੀ ਨੇ ਪੰਜਾਬੀ ਇੰਡਸਟਰੀ ਨੂੰ ਬਹੁਤ ਫਿਲਮਾਂ ਦਿੱਤੀਆਂ ਨੇ, simichahal ਨੇ ਬਹੁਤ ਫਿਲਮਾਂ ਦਿੱਤੀਆਂ ਨੇ। ਬੰਬੂ ਕਾਟ, ਚੱਲ ਮੇਰਾ ਪੁੱਤ ਦੀ ਸੀਰੀਜ਼ ਦੇ ਵਿੱਚ ਅਸੀਂ ਹਮੇਸ਼ਾ ਜੋ ਹੈ simichahal ਨੂੰ ਹੀ ਦੇਖਦੇ ਹਾਂ, ਕਿਉਂਕਿ ਛੋਟੀ ਜਿਹੀ ਕਿਊਟ ਜਿਹੀ ਪਿਆਰੀ ਜਿਹੀ ਅਦਾਕਾਰਾ ਜਿਹੜੀ ਆਪਣੀ ਇੰਡਸਟਰੀ ਦੀ, ਉਹ ਆਪਣੀ ਐਕਟਿੰਗ ਦੇ ਨਾਲ ਸਭ ਨੂੰ Entertain ਕਰਦੀ ਹੈ, ਐਕਟਿੰਗ ਨੂੰ ਚਾਰ ਚੰਦ ਲਗਾਉਂਦੀ ਹੈ। ਸੋ ਸਾਰੇ ਉਹਨਾਂ ਨੂੰ ਪਸੰਦ ਕਰਦੇ ਨੇ। ਸੋ ਤੁਸੀਂ Daana Paani film ਜਿਹੜੀ ਹੈ ਉਸ ਨੂੰ ਆਰਾਮ ਨਾਲ ਦੇਖ ਸਕਦੇ ਹੋ ਆਪਣੇ ਘਰੇ ਬੈਠ ਕੇ। ਸੋ O T T platform ਦੀ ਗੱਲ ਕਰ ਲੈਂਦੇ ਹਾਂ। O T T platform ਤੇ ਫਿਲਮ ਜਿਹੜੀ Daana Paani ਹੈ, ਉਹ ਤੁਸੀਂ ਦੇਖ ਸਕਦੇ ਹੋ। ਜਿੰਮੀ ਸ਼ੇਰਗਿੱਲ ਤੇ simichahal ਦੀ ਫਿਲਮ ਹੈ, ਕਿਉਂਕਿ ਇਹਨਾਂ ਦੀ ਇਸ ਫਿਲਮ ਨੇ ਬਹੁਤ ਅੱਛਾ ਰਿਸਪੌਂਸ ਜਿਹੜਾ ਖੱਟਿਆ ਸੀ, ਕਿਉਂਕਿ ਜਦੋਂ ਕੋਈ ਜਿੰਮੀ ਸ਼ੇਰਗਿੱਲ ਦੀ ਫਿਲਮ ਹੋਵੇ, ਉਸ ਨੂੰ ਚੰਗਾ ਰਿਸਪੌਂਸ ਨਾ ਮਿਲੇ, ਇਹ ਪੋਸੀਬਲ ਹੀ ਨਹੀਂ ਹੈ, ਕਿਉਂਕਿ ਜਿੰਮੀ ਨੂੰ ਹਮੇਸ਼ਾ ਅਸੀਂ ਵੱਡੇ ਪਰਦੇ ਤੇ ਮਿਸ ਕਰਦੇ ਹਾਂ। ਸੋ ਦੋ ਹਜ਼ਾਰ ਅਠਾਰਾਂ ਦੇ ਵਿੱਚ ਇਹ ਫੈਮਿਲੀ ਪਿਕਚਰ ਜਿਹੜੀ ਹੈ ਸਿਨੇਮਾ ਘਰਾਂ ਦੇ ਵਿੱਚ Release ਹੋਈ ਸੀਗੀ, ਲੇਕਿਨ ਅਗਰ ਉਸ ਸਮੇਂ ਕਿਸੇ ਦੀ ਵੀ ਮਿਸ ਹੋਈ ਹੋਵੇ ਤਾਂ ਤੁਸੀਂ ਹੁਣ Chaupal O T T platform ਤੇ ਦੇਖ ਸਕਦੇ ਹੋ, ਲੇਕਿਨ ਉਹਦੇ ਲਈ ਤੁਹਾਨੂੰ ਸਬਸਕ੍ਰਿਪਸ਼ਨ ਲੈਣੀ ਪਊਗੀ, ਕਿਉਂਕਿ O T T ਬਹੁਤ ਸਾਰੇ O T T platforms ਇੱਦਾਂ ਦੇ ਨੇ ਜਿਹੜੇ ਫ੍ਰੀ ਆਫ ਕਾਸਟ ਫਿਲਮਾਂ ਜਿਹੜੀਆਂ ਪ੍ਰੋਵਾਈਡ ਕਰਦੇ ਨੇ ਤਾਂ ਕਿ ਲੋਕ ਆਪਣੇ ਘਰਾਂ 'ਚ ਬੈਠ ਕੇ ਆਰਾਮ ਨਾਲ ਦੇਖ ਸਕਣ।
ਲੇਕਿਨ ਕੁਝ ਪਲੇਟਫਾਰਮਸ 'ਤੇ ਤੁਹਾਡੀਆਂ ਸਿਲੈਕਟਿਵ, ਤੁਹਾਡੀਆਂ ਪਰਸਨਲ ਫੇਵਰੇਟ ਫਿਲਮਸ ਹੁੰਦੀਆਂ ਨੇ ਜਿਨ੍ਹਾਂ ਨੂੰ ਤੁਸੀਂ ਸਬਸਕ੍ਰਾਈਬ ਕਰਕੇ ਦੇਖਦੇ ਹੋ। ਸੋ ਇਹਦੀ ਵੀ ਤੁਹਾਨੂੰ ਸਬਸਕ੍ਰਿਪਸ਼ਨ ਲੈਣੀ ਪਊਗੀ, ਕਿਉਂਕਿ ਪੰਜਾਬੀ ਫਿਲਮਾਂ ਜਿਹੜੀਆਂ ਨੇ ਕਾਫੀ ਲੇਟੈਸਟ ਵੀ ਇਸ 'ਤੇ ਆ ਚੁੱਕੀਆਂ ਨੇ, ਲੇਕਿਨ ਉਹਦੇ ਲਈ ਤੁਹਾਨੂੰ ਥੋੜ੍ਹੇ ਬਹੁਤ ਪੈਸੇ ਖਰਚਣੇ ਪੈਣਗੇ, ਜਿਸ ਤੋਂ ਬਾਅਦ ਤੁਸੀਂ ਸਿਰਫ ਇੱਕ ਫਿਲਮ ਦੇ ਲਈ ਨਹੀਂ ਬਲਕਿ ਤੁਸੀਂ ਉਸ O T T platform 'ਤੇ ਹੋਰ ਵੀ ਬਹੁਤ ਕੁਝ ਦੇਖ ਸਕਦੇ ਹੋ। ਸੋ ਫਿਲਹਾਲ ਦੇ ਲਈ ਤੁਹਾਨੂੰ ਦੱਸ ਦਿੰਦੇ ਕਿ ਦਾਣਾ ਪਾਣੀ ਫੈਮਿਲੀ ਪਿਕਚਰ ਹੈ, ਇੱਕ ਪਿਆਰਾ ਜਿਹਾ ਰੋਮਾਂਟਿਕ ਕਪਲ ਇਸ ਦੇ ਵਿੱਚ ਤੁਹਾਨੂੰ ਨਜ਼ਰ ਆਏਗਾ, ਰੋਮਾਂਟਿਕ ਲਵ ਸਟੋਰੀ ਜਿਹੜੀ ਉਹ ਨਜ਼ਰ ਆਏਗੀ ਔਰ ਕਿਤੇ ਨਾ ਕਿਤੇ ਤੁਹਾਨੂੰ ਫਿਲਮ ਮੈਸੇਜ ਵੀ ਦੇ ਕੇ ਜਾਏਗੀ, ਕਿਉਂਕਿ ਚਾਹੇ ਉਹ ਪੰਜਾਬੀ ਫਿਲਮ ਹੋਵੇ, ਚਾਹੇ ਉਹ ਬਾਲੀਵੁੱਡ ਫਿਲਮ ਹੋਵੇ, ਚਾਹੇ ਕੋਈ ਵੀ ਫਿਲਮ ਹੋਵੇ, ਤੁਹਾਨੂੰ ਲਾਸਟ 'ਤੇ ਕੋਈ ਨਾ ਕੋਈ ਛੋਟਾ ਜਿਹਾ ਸੁਨੇਹਾ ਜ਼ਰੂਰ ਦੇ ਕੇ ਜਾਂਦੀ, ਕਿਉਂਕਿ ਬਹੁਤ ਜ਼ਰੂਰੀ ਹੈ। ਸਿਰਫ ਐਂਟਰਟੇਨਮੈਂਟ ਹੀ ਨਹੀਂ, ਇਨਫੋਟੇਨਮੈਂਟ ਹੋਣਾ ਜ਼ਰੂਰੀ ਹੈ। ਅਗਰ ਇਨਫੋਰਮੇਸ਼ਨ ਨਾਲ ਨਾਲ ਮਿਲ ਰਹੀ ਹੈ, that means ਕਿ film is super successful. ਸੋ ਇਹ ਉਹ ਫਿਲਮਾਂ ਨੇ ਜਿਹੜੀਆਂ ਵਾਕਈ ਅਸੀਂ ਦੇਖਦੇ ਹਾਂ ਤੇ ਕਹਿੰਦੇ ਹਾਂ ਕਿ ਇੱਦਾਂ ਦੀਆਂ ਪਿਕਚਰਸ ਹਜੇ ਵੀ ਆਉਣੀਆਂ ਚਾਹੀਦੀਆਂ ਨੇ। ਸੋ ਦਾਣਾ ਪਾਣੀ ਉਹਨਾਂ ਦੇ ਵਿੱਚੋਂ ਇੱਕ ਫਿਲਮ ਆ। ਦਾਣਾ ਪਾਣੀ ਨਾਮ ਹੀ ਬੜਾ ਆਪਣੇ ਆਪ ਦੇ ਵਿੱਚ ਪਿਆਰਾ ਹੈ। ਸੋ ਇਹ ਫਿਲਮ ਤੁਸੀਂ ਹੁਣ Chaupal 'ਤੇ ਦੇਖ ਸਕਦੇ ਹੋ। ਤੇ ਇਸ ਤੋਂ ਇਲਾਵਾ ਅਗਰ ਗੱਲ ਕਰੀਏ, ਜਿੰਮੀ ਨੇ ਪੰਜਾਬੀ ਇੰਡਸਟਰੀ ਨੂੰ ਬਹੁਤ ਫਿਲਮਾਂ ਦਿੱਤੀਆਂ ਨੇ, simichahal ਨੇ ਬਹੁਤ ਫਿਲਮਾਂ ਦਿੱਤੀਆਂ ਨੇ। ਬੰਬੂ ਕਾਟ, ਚੱਲ ਮੇਰਾ ਪੁੱਤ ਦੀ ਸੀਰੀਜ਼ ਦੇ ਵਿੱਚ ਅਸੀਂ ਹਮੇਸ਼ਾ ਜੋ ਹੈ simichahal ਨੂੰ ਹੀ ਦੇਖਦੇ ਹਾਂ, ਕਿਉਂਕਿ ਛੋਟੀ ਜਿਹੀ ਕਿਊਟ ਜਿਹੀ ਪਿਆਰੀ ਜਿਹੀ ਅਦਾਕਾਰਾ ਜਿਹੜੀ ਆਪਣੀ ਇੰਡਸਟਰੀ ਦੀ, ਉਹ ਆਪਣੀ ਐਕਟਿੰਗ ਦੇ ਨਾਲ ਸਭ ਨੂੰ Entertain ਕਰਦੀ ਹੈ, ਐਕਟਿੰਗ ਨੂੰ ਚਾਰ ਚੰਦ ਲਗਾਉਂਦੀ ਹੈ। ਸੋ ਸਾਰੇ ਉਹਨਾਂ ਨੂੰ ਪਸੰਦ ਕਰਦੇ ਨੇ। ਸੋ ਤੁਸੀਂ ਦਾਣਾ ਪਾਣੀ ਫਿਲਮ ਜਿਹੜੀ ਹੈ ਉਸ ਨੂੰ ਆਰਾਮ ਨਾਲ ਦੇਖ ਸਕਦੇ ਹੋ ਆਪਣੇ ਘਰੇ ਬੈਠ ਕੇ।